ਅੰਮ੍ਰਿਤਸਰ ਦਾ ਵਿਅਸਤ ਰਹਿਣ ਵਾਲਾ ਛੇਹਰਟਾ ਚੌਂਕ, ਜੋ ਹੁਣ ਹਨੇਰੇ ਵਿੱਚ ਗੁੰਮ ਹੋ ਚੁੱਕਾ ਹੈ। ਇਹ ਚੌਂਕ ਨਗਰ ਨਿਗਮ ਦੀ ਅਣਗਹਿਲੀ ਦੀ ਭੇਂਟ ਚੜ੍ਹਨ ਕਰਕੇ ਆਪਣਾ ਇਤਿਹਾਸ ਗਵਾ ਚੁੱਕਿਆ ਹੈ। ਇਸ ਚੌਂਕ ਵਿੱਚ ਨਾ ਟ੍ਰੈਫਿਕ ਸਿਗਨਲ ਚੱਲਦੇ ਹਨ ਤੇ ਨਾ ਹੀ ਸਟਰੀਟ ਲਾਈਟਾਂ। ਵਾਹਨ ਚਾਲਕ ਆਪਣੀਆਂ ਮਰਜ਼ੀਆਂ ਕਰ ਰਹੇ ਹਨ ਅਤੇ ਹਾਦਸਿਆਂ ਦਾ ਖਦਸ਼ਾ ਬਣਿਆ ਹੋਇਆ ਹੈ। ਉਧਰ ਸਬਜ਼ੀ ਦੀਆਂ ਨਾਜਾਇਜ਼ ਦੁਕਾਨਾਂ ਸੜਕਾਂ ਤੱਕ ਪਹੁੰਚ ਚੁੱਕੀਆਂ ਨੇ, ਜਿਸ ਨਾਲ ਸਰਵਿਸ ਲੇਨ ਹੀ ਗਾਇਬ ਹੈ। ਕੌਂਸਲਰ ਰਮਨ ਰਮੀ ਅਤੇ ਸ਼ਹਿਰ ਵਾਸੀਆਂ ਨੇ ਆਖਿਆ ਕਿ ਨਗਰ ਨਿਗਮ ਕਮਿਸ਼ਨਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ।
ਦੇਖੋ ਜੀ, ਇਹ ਤੇ ਬਹੁਤ ਮਹੱਤਵਪੂਰਨ ਚੌਕ ਆ। ਇਹ ਛੇਵੀਂ ਪਾਤਸ਼ਾਹੀ ਸ਼੍ਰੀ ਛੇਹਰਟਾ ਸਾਹਿਬ ਨੂੰ ਰਸਤਾ ਜਾਂਦਾ ਹੈ ਭਾਜੀ। ਤੇ ਮੇਰੇ ਖਿਆਲ 'ਚ ਨਹੀਂ, ਅੱਜ ਸਾਡੀ ਵੀ ਇਕਤਾਲੀ ਸਾਲ ਦੀ ਉਮਰ ਹੋ ਗਈ, ਕਦੀ ਲਾਈਟਾਂ ਜਗਦੀਆਂ ਵੀ ਵੇਖੀਆਂ ਹੁਣ। ਠੀਕ ਹੈ, ਇੰਨਾ ਬੁਰਾ ਹਾਲ ਆ। ਲਾਈਟਾਂ ਦਾ ਵੀ ਤੇ ਤਦ ਹੀ ਫਾਇਦਾ ਹੋਊਗਾ ਜੇ ਭਾਜੀ ਉੱਥੋਂ ਇਨਕਰੋਚਮੈਂਟ ਖਤਮ ਹੋਊਗੀ। ਤੁਸੀਂ ਉੱਥੋਂ ਸਰਵਿਸ ਲਾਈਨ ਤੇ ਹੈ ਹੀ ਨਹੀਂ ਉੱਥੇ ਛੇਹਰਟੇ ਚੌਂਕ ਦੇ ਵਿੱਚ। ਸਬਜ਼ੀ ਵਾਲਿਆਂ ਨੇ ਇੰਨਾ ਬੁਰਾ ਹਾਲਾਤ ਕੀਤਾ ਵਾ, ਛੱਡ ਹੀ ਦੋ ਗੱਲ। ਉੱਥੇ ਵੇਖੋ, ਇਹ ਦਸ ਸਬਜ਼ੀ ਵਾਲਿਆਂ ਨੇ ਲੱਖ ਬੰਦਾ ਪਰੇਸ਼ਾਨ ਕਰਕੇ ਰੱਖਿਆ। ਛੇਹਰਟੇ ਤੋਂ ਅੱਠ ਵਾਰਡਾਂ ਪੈਂਦੀਆਂ ਵਾ, ਸਾਰੇ ਲੋਕ ਪਰੇਸ਼ਾਨ ਹੈ। ਸਰਵਿਸ ਲਾਈਨ ਹੀ ਨਹੀਂ ਹੈਗੀ। ਇਹਦੇ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਆ, ਨਗਰ ਨਿਗਮ ਕਮਿਸ਼ਨਰ ਦਾ ਕੋਈ ਧਿਆਨ ਨਹੀਂ ਆ।
ਵੇਖੋ ਜੀ, ਬਹੁਤ ਮਹੱਤਵਪੂਰਨ ਚੌਂਕ ਆ। ਰੋਜ਼ ਹੀ ਇੱਥੋਂ ਬਾਰਡਰ ਜਾਂਦੇ ਆ, ਇੰਨਾ ਟੂਰਿਸਟ ਹੁੰਦਾ ਅੰਮ੍ਰਿਤਸਰ, ਜਿੰਨੇ ਵੀ ਹਰ ਇੱਕ ਨੇ ਦਰਬਾਰ ਸਾਹਿਬ, ਵਾਹਗਾ ਬਾਰਡਰ, ਦੁਰਗਿਆਣਾ ਮੰਦਿਰ ਆਉਣਾ ਹੀ ਹੁੰਦਾ ਜੀ। ਜਦੋਂ ਹਨੇਰਾ ਹੁੰਦਾ ਵਾ, ਕੋਈ ਟ੍ਰੈਜਡੀ ਹੋਣ ਦਾ ਕਾਰਨ, ਕੋਈ ਐਕਸੀਡੈਂਟ ਹੋਣ ਦਾ ਕਾਰਨ ਬਣਦਾ ਆ। ਤੇ ਮੈਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗਾ ਵੀ ਲਾਈਟਾਂ ਨੂੰ ਛੇਤੀ ਤੋਂ ਛੇਤੀ ਮਸਲਾ ਇਹਨਾਂ ਦਾ ਹੱਲ ਕਰਾਇਆ ਜਾਵੇ, ਇਹਨਾਂ ਨੂੰ ਠੀਕ ਕਰਾਇਆ ਜਾਵੇ, ਨਹੀਂ ਤੇ ਅਲਟੀਮੇਟ ਦੇਵਾਂਗੇ ਸਰਕਾਰ ਨੂੰ। ਹੋਰ ਕੀ ਇਹ ਕਹਿ ਸਕਦੇ ਆਪਾਂ, ਆਮ ਜਨਤਾ ਤੇ ਇਹੋ ਕਰ ਸਕਦੀ ਆ ਜੀ।
ਛੇਹਰਟਾ ਦੇ ਬਹੁਤ ਮਾੜੇ ਹਾਲਾਤ ਆ ਜੀ। ਇੱਥੇ ਬਾਰਡਰ ਰੋਡ ਤੁਹਾਨੂੰ ਪਤਾ ਹੈਗਾ, ਚਾਰ ਜਗ੍ਹਾ 'ਤੇ ਰੋਡ ਜਾਂਦਾ, ਸਿਗਨਲ ਲਾਈਟਾਂ ਬਿਲਕੁਲ ਬੰਦ ਜੇ, ਕਿਸੇ ਦਾ ਕੋਈ ਧਿਆਨ ਨਹੀਂ ਜੇ। ਕਿਸੇ ਟਾਈਮ 'ਤੇ ਵੀ ਕੋਈ ਵੀ ਐਕਸੀਡੈਂਟ ਹੋ ਗਿਆ, ਕੁਛ ਹੋ ਗਿਆ, ਬਹੁਤ ਬੁਰਾ ਹਾਲ ਆ ਜੀ। ਅਤੇ ਇਸ ਵਾਸਤੇ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਬਹੁਤ ਬੁਰਾ ਹਾਲ ਆ। ਬਾਰਡਰ ਰੋਡ ਹੈ, ਇਸ ਵੇਲੇ ਬਾਰਡਰ ਛੁੱਟਿਆ ਹੋਇਆ। ਤੁਸੀਂ ਛੇਹਰਟੇ ਚੌਂਕ 'ਚ ਇੱਕ ਵਾਰੀ ਲਾਈਟਾਂ ਦਾ ਵੇਖੋ, ਲਾਈਟਾਂ ਤਾਂ ਜਗਦੀਆਂ ਹੀ ਨਹੀਂ ਆ। ਲਾਈਟ ਕੋਈ ਜਗੇਗੀ, ਕੋਈ ਰੈੱਡ ਲਾਈਟ, ਗ੍ਰੀਨ ਲਾਈਟ ਹੋਊਗੀ ਤਾਂ ਕੋਈ ਕੁਛ ਕਰੇਗਾ। ਇਸ ਵਾਸਤੇ ਬਹੁਤ ਬੁਰਾ ਹਾਲ ਆ ਅਤੇ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ।
ਅਸੀਂ ਇਸ ਵਕਤ ਛੇਹਰਟਾ ਚੌਂਕ ਵਿਖੇ ਮੌਜੂਦ ਹਾਂ, ਜਿੱਥੇ ਨੇਰ ਘੁੱਪ ਪਿਆ ਹੋਇਆ ਹੈ। ਨਾ ਤਾਂ ਸਟਰੀਟ ਲਾਈਟਾਂ ਚੱਲ ਰਹੀਆਂ ਨੇ ਤੇ ਨਾ ਹੀ ਟ੍ਰੈਫਿਕ ਸਿਗਨਲ ਚੱਲ ਰਹੇ ਨੇ। ਟ੍ਰੈਫਿਕ ਸਿਗਨਲ ਪਿਛਲੇ ਕਈ ਮਹੀਨਿਆਂ ਤੋਂ ਬੰਦ ਨੇ। ਬਹੁਤ ਹੀ ਮਹੱਤਵਪੂਰਨ ਚੌਂਕ ਹੈ, ਜਿੱਥੇ ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਇਤਿਹਾਸਿਕ ਸਥਾਨ ਹੈ। ਇਸੇ ਰੋਡ ਤੋਂ ਰਿਟਰੀਟ ਸੈਰਾਮਨੀ ਦੇਖਣ ਦੇ ਲਈ ਰੋਜ਼ਾਨਾ ਲੋਕ ਆਉਂਦੇ ਨੇ ਤੇ ਕਈ ਵਾਰ ਇੱਥੇ ਹਾਦਸੇ ਵੀ ਹੋ ਚੁੱਕੇ ਨੇ। ਸੋ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਇਸ ਰੋਡ ਦੀ ਨੁਹਾਰ ਨੂੰ ਬਦਲਿਆ ਜਾਵੇ ਤੇ ਲੋਕਾਂ ਦੀ ਰਾਹ ਆਸਾਨ ਕੀਤੀ ਜਾਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।